ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰ ਪਾਸੇ ਹਾਹਾਕਾਰ ਮਚੀ ਹੋਈ ਹੈ ਕਿਉਂਕਿ ਪਾਣੀ ਨੇ ਕਾਫੀ ਮਾਰ ਮਾਰੀ ਹੈ। ਢਾਈ ਸੌ ਦੇ ਕਰੀਬ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਫਸਲਾਂ ਦਾ, ਘਰਾਂ ਦਾ ਤੇ ਕੀਮਤੀ ਜਾਨਾਂ ਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ। ਵੱਖ-ਵੱਖ ਟੀਮਾਂ ਵੱਲੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਇੱਕ ਵੱਖਰੀ ਕਿਸਮ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਇਹ ਹੈ ਕਿ ਇੱਕ ਐਮਐਲਏ ਦੇ PA ਤੇ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਇਹ ਲੱਗੇ ਨੇ, ਜਿੱਥੇ ਮੁਸੀਬਤ ਦੀ ਘੜੀ ਦੇ ਵਿੱਚ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਤਾਂ ਕਹਿੰਦੇ ਜੀ ਇੱਕ ਨਹਿਰ ਤੋੜ ਦਿੱਤੀ ਗਈ। ਨਹਿਰ ਆਪਣੇ ਪਿੰਡ ਨੂੰ ਬਚਾਉਣ ਵਾਸਤੇ ਤੋੜੀ ਗਈ, ਪਰ ਵੀਹ ਦੇ ਕਰੀਬ ਪਿੰਡ ਇਸ ਨਹਿਰ ਦੇ ਪਾਣੀ ਦੇ ਨਾਲ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ ਨੇ। ਖੁਦ ਉਹ ਮੌਕੇ ਤੇ ਪਹੁੰਚੇ ਨੇ ਤੇ ਉਹ ਦੱਸਦੇ ਨੇ ਕਿ ਇਸ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਸੀ, ਇਹ ਰਾਵੀ ਦਰਿਆ ਦੇ ਵਿੱਚੋਂ ਆਉਂਦੀ ਸੀ, ਤਾਂ ਰਾਵੀ ਦਾ ਸਾਰਾ ਪਾਣੀ ਇਸ ਨਹਿਰ ਰਾਹੀਂ ਦੂਜੇ ਪਿੰਡਾਂ ਵੱਲ ਜਾ ਰਿਹਾ ਹੈ ਤੇ ਆਪਣੇ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਐਮਐਲਏ ਦੇ PA ਤੇ।
ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਛੱਲਾ ਛੰਨਾ ਬੱਲੜਵਾਲ, ਉੱਥੇ ਟੁੱਟਾ ਟੋਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ PA ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ। ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਹੈ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ।
ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ ਜਿਹੜਾ PA ਹੈ ਧਾਰੀਵਾਲ ਸਾਹਿਬ ਦਾ। ਕਿਉਂਕਿ ਦੇਖੋ, ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਤੇ ਅਸੀਂ ਲੋਕਾਂ ਨੂੰ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ, ਉਹਦੇ ਨਾਲ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ, ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ। ਇਹਦੇ ਨਾਲ ਘੱਟੋ ਘੱਟ ਚਾਲੀ ਪੰਜਾਹ ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇੱਥੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ। ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੇ। ਦੱਸੋ ਜੀ, ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਹੀਆਂ ਨਾਲ ਪੁੱਟਣ ਦੇ ਹਨ, ਕਹੀਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਇਹਨਾਂ ਨੂੰ ਰੋਕਿਆ, ਅਸੀਂ ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ, ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਜੇਸੀਬੀ ਖਿਲਾਰੀ ਵੀ ਤੁਸੀਂ ਖਿਲਾਰੋ। ਇਹਨਾਂ ਨਹੀਂ, ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ ਵੀਹ ਪਿੰਡ ਡੁੱਬਣੇ ਆ ਤੁਹਾਡੇ। ਹੁਣ ਇਹਦੇ ਤੇ ਕਿਤੇ ਪਰਚਾ ਕਰੋ ਤੁਰੰਤ, ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ, ਜਿਹੜਾ ਉਹਦਾ PA ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ, ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ ਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ PA ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ PA ਜਿਹੜਾ ਲੋਕ ਡੋਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਹੀਂ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ। ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ ਬੱਲੜਵਾਲ। ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਛੱਲਾ ਛੰਨਾ ਬੱਲੜਵਾਲ, ਉੱਥੇ ਟੁੱਟਾ ਟੋਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ, ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ PA ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ। ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ ਜਿਹੜਾ PA ਹੈ ਧਾਰੀਵਾਲ ਸਾਹਿਬ ਦਾ, ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਤੇ ਅਸੀਂ ਲੋਕਾਂ ਨੂੰ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ ਚਾਲੀ ਪੰਜਾਹ ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਆ ਰਾਤ ਦੀ ਇਹਨਾਂ ਦੀ। ਦੱਸੋ ਜੀ ਕੀ ਹਾਲਾਤ ਹੋਈ ਆ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਈਆਂ ਨਾਲ ਪੁੱਟਣ ਦੇ ਹਨ, ਕਈਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਇਹਨਾਂ ਨੂੰ ਰੋਕਿਆ ਅਸੀਂ, ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ, ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਜੇਸੀਬੀ ਖਿਲਾਰੀ ਵੀ ਤੁਸੀਂ ਖਿਲਾਰੋ, ਇਹਨਾਂ ਨਹੀਂ ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ ਵੀਹ ਪਿੰਡ ਡੁੱਬਣੇ ਆ ਤੁਹਾਡੇ। ਹੁਣ ਇਹਦੇ ਤੇ ਕਿਤੇ ਪਰਚਾ ਕਰੋ ਤੁਰੰਤ, ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ, ਜਿਹੜਾ ਉਹਦਾ PA ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ, ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ ਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ PA ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ PA ਜਿਹੜਾ ਲੋਕ ਡੁੱਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਹੀਂ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ।
ਦੱਸ ਦਈਏ ਕਿ ਹੜ੍ਹਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਲੋਕਾਂ ਲਈ ਵੱਡੇ ਕੰਮ ਕਰ ਰਹੇ ਹਾਂ ਤੇ ਹੋ ਵੀ ਰਹੇ ਨੇ, ਪਰ ਦੂਜੇ ਪਾਸੇ ਲੋਕਾਂ ਦੇ ਵਿੱਚ ਇਹ ਹੈ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਘਰਾਂ ਦਾ, ਜ਼ਮੀਨਾਂ ਦਾ, ਫਸਲਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਲੀਡਰ, ਸਿਆਸੀ ਧਿਰਾਂ ਵੀ ਲੋਕਾਂ ਦੀ ਮਦਦ ਦੇ ਵਿੱਚ ਜੁਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਇਸ ਖਬਰ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਹੁਣ ਸੱਚ ਇਹਦਾ ਕੀ ਹੈ, ਕਿਉਂ ਇਲਜ਼ਾਮ ਲੱਗ ਰਹੇ ਨੇ, ਇਹ ਤਾਂ ਜਦੋਂ ਤੱਕ ਖੁਦ ਉਸ ਐਮਐਲਏ ਦਾ PA ਸਾਹਮਣੇ ਆ ਕੇ ਨਹੀਂ ਦੱਸਦਾ, ਉਦੋਂ ਤੱਕ ਕੁਝ ਵੀ ਸਥਿਤੀ ਸਪਸ਼ਟ ਨਹੀਂ ਹੋਵੇਗੀ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।